ਸ਼੍ਰੋਮਣੀ ਅਕਾਲੀ ਦਲ ਦੇ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਹੋਈ ਹੈ। ਉਹ ਕਾਰਜਕਾਰੀ ਪ੍ਰਧਾਨ ਸਰਕਾਰ ਬਲਵਿੰਦਰ ਸਿੰਘ ਪੁੰਦਰਤਾਬ ਉਹ ਵਿੱਚ ਉਹਨਾਂ ਨੇ ਪ੍ਰਧਾਨਗੀ ਕੀਤੀ। ਸ੍ਰੀ ਦੱਤ ਮੇਤਿਆ ਸਿੰਘ ਸੇਕੋਂ ਵੀ ਸਰਦਾਰ ਗੁਜਾਰ ਸਿੰਘ ਰਾਣੀ ਕੇ ਸਾਹਿਬ, ਸਰਦਾਰ ਹੀਰਾ ਸਿੰਘ ਗਵਰੀਆ ਸਾਹਿਬ ਸਾਰੇ ਅਸੀਂ ਮੀਟਿੰਗ ਦੇ ਵਿੱਚ ਹਾਜ਼ਰ ਆ। ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ ਸਾਹਿਬ ਉਹਨਾਂ ਨੇ ਟੈਲੀਫੋਨ ਦੇ ਜਰੀਏ ਮੀਟਿੰਗ ਦੇ ਵਿੱਚ ਸ਼ਮੂਲੀਅਤ ਕੀਤੀ। ਔਰ ਸਾਰੀ ਜਿਹੜੀ ਭਰਤੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਉਹਦੀ ਸਮੀਖਿਆ ਕੀਤੀ ਹੈ। ਔਰ 24 ਲੱਖ ਦੇ ਕਰੀਬ ਜਿਹੜੀ ਮੈਂਬਰਸ਼ਿਪ ਹੈ। ਉਹ ਸਾਰੇ ਖੁਸ਼ੀ ਹੈ ਕਿ ਉਹ ਆ ਗਏ। ਉਹਦੇ ਵਾਸਤੇ ਸਾਰੇ ਅਬਜਨਬਲ ਸਹਿਬਾਨ ਦਾ, ਸਾਰੇ ਪਾਰਟੀ ਦੇ ਅਗੂ ਸਹਿਬਾਨ ਦਾ, ਸਾਰੇ ਵਰਕਰ ਸਹਿਬਾਨ ਦਾ ਤਹਿ ਦਿਲੋਂ ਅਸੀਂ ਤਾਂ ਗੱਲ ਕਰਦੇ ਹਾਂ। ਪਰ ਹੁਣ ਅਗਲਾ ਜਿਹੜਾ ਫੈਸਲਾ ਪਾਰਲੀਮੈਂਟਰੀ ਬੋਰਡ ਨੇ ਕੀਤਾ ਹੈ ਕਿ ਇੱਕ ਤਰੀਕ ਨੂੰ ਜਿਹੜੀ ਹੈ 3 ਵਜੇ ਪਾਰਟੀ ਦਫ਼ਤਰ ਦੇ ਵਿੱਚ ਜਿੰਨੇ ਵੀ ਸਾਡੇ ਚੋਣ ਨਿਭਜਰਵਰ ਲੱਗੇ ਆ ਉਹਨਾਂ ਸਾਰਿਆਂ ਦੀ ਜਿਹੜੀ ਹੈ ਸਾਂਝੀ ਮੀਟਿੰਗ ਜਿਹੜੀ ਹੈ ਉਹ ਹੋਏਗੀ। ਉਹਦੇ ਵਿੱਚ ਜਿਹੜੇ ਸਾਡੇ ਪਾਰਲੀਮੈਂਟਰੀ ਬੋਰਡ ਦੇ ਮੈਂਬਰ ਨੇ ਉਹ ਵੀ ਸਾਰੇ ਸ਼ਾਮਲ ਹੋਣਗੇ। ਔਰ ਜਿੰਨੀਆਂ ਭਰਤੀ ਦੀਆਂ ਸਾਡੀਆਂ ਸਰਕਲ ਡੈਡਿਕੇਟੀਆਂ ਲਿਸਟਾਂ ਸਾਰੀਆਂ। ਉਹ ਅਧਿਕਾਰਤ ਲਿਸਟਾਂ ਜਿਹੜੀਆਂ ਉਹ ਸਾਰੇ ਅਫਜ਼ਲਮ ਸਰਬਾਨਾਂ ਨੂੰ ਜਿਹੜੀ ਚੋਣ ਪ੍ਰਕਿਰਿਆ ਸ਼ੁਰੂ ਹੋਣ ਲੱਗੀ ਹੈ ਉਹਦੇ ਵਾਸਤੇ ਜਾਰੀ ਕੀਤੀਆਂ ਜਾਣਗੀਆਂ। ਔਰ ਹਦਾਇਤਾਂ ਕਿ ਚੋਣ ਕਿਸ ਤਰ੍ਹਾਂ ਕਰਾਉਣੀ ਹੈ ਜੋ ਪਾਰਟੀ ਦਾ ਸੰਵਧਾਨ ਹੈ। ਉਹ ਵੀ ਉਹਦੇ ਸਬੰਧ ਦੇ ਵਿੱਚ ਸਾਰੇ ਅਫਜ਼ਲਮ ਸਰਬਾਨ ਉਹਨਾਂ ਨੂੰ ਇੱਕ ਵਾਰੀ ਫੇਰ ਜਿਹੜਾ ਉਸ ਉਚਿਤ ਲਗੀਆਂ ਹਦਿਆਤਾਂ ਤੋਂ ਕੀਤਾ ਜਾਏਗਾ ਜਿਹੜਾ ਪਾਰਟੀ ਦੀਆਂ ਜਿਹੜਾ ਡੈਲੀਗੇਟ ਤੇ ਜਿਹੜੇ ਸੂਬਾ ਡੈਲੀਗੇਟ ਉਹਦੀ ਚੋਣਾਂ ਦਾ ਪ੍ਰੋਗਰਾਮ 2 April ਤੋਂ ਲੈ ਕੇ 6 April ਤੱਕ 5 ਦਿਨ ਜਿਹੜੇ ਆ ਉਹ ਅਬਜ਼ਰਵਰ ਸਰਬਰ ਜਾ ਕੇ ਤੇ ਹਲਕਾ ਵਾਈਸ ਮੀਟਿੰਗਾਂ ਕਰਕੇ ਤੇ ਜਿਹੜੇ ਜ਼ਿਲ੍ਹੇ ਦੇ ਡੈਲੀਗੇਟਾਂ ਦੀ ਵੀ ਚੋਣ ਕਰਨਗੇ ਉਹਦੇ ਨਾਲ ਸੂਬਾ ਡੈਲੀਗੇਟਰ ਦੀ ਜਿਹੜੀ ਚੋਣ ਹੈ ਉਹ ਕਰਨਗੇ ਅਰ ਜਿਲ੍ਹਾ ਡੈਲੀਗੇਟ ਤੇ ਸੁਪਰ ਡੈਲੀਗੇਟਾਂ ਦੀ ਲਿਸਟਾਂ ਜਿਹੜੀਆਂ ਅਬਜਰਵਰ ਸਾਹਿਬਾਨ ਆਪਣੇ ਦਸਤਖਤ ਕਰਕੇ ਤੇ 7 ਤਰੀਕ ਦਾਸ ਰੱਖੀ ਗਈ ਹੈ 7 ਅਪ੍ਰੈਲ 7 ਅਪ੍ਰੈਲ ਤੱਕ ਸਾਰੀਆਂ ਲਿਸਟਾਂ ਆਪੋ ਆਪਣੇ ਜ਼ਿਲ੍ਹੇ ਦੀਆਂ ਜਿੱਥੇ ਉਹਨਾਂ ਦੀ ਡਿਊਟੀ ਲੱਗੀ ਹੈ ਉਹ ਪਾਰਟੀ ਦਫ਼ਤਰ ਦੇ ਵਿੱਚ ਜਿਹੜੀਆਂ ਉਹ ਜਮ੍ਹਾਂ ਹੋ ਜਾਣ ਇਸ ਕਰਕੇ ਇਹਦੇ ਨਾਲ ਪਹਿਲਾ ਪੜਾਅ ਜਿਹੜਾ ਹੈਗਾ ਸਾਰਾ ਇਲੈਕਸ਼ਨ ਦਾ ਉਹਦੀਆਂ ਡੇਟਾ ਜਿਹੜੀਆਂ ਅਨਾਉਂਸ ਹੋ ਗਈਆਂ ਇੱਕ ਤਰੀਕ ਨੂੰ ਅਬਜ਼ਰਵਰ ਸੇ باندې ਮੀਟਿੰਗ 2 ਤੋਂ 6 ਜੂਨ ਤੱਕ ਸਾਰੇ ਜਿਹੜਾ ਡੈਲੀਕੇਟ ਤੇ ਸੁਪਰ ਡੈਲੀਕੇਟ ਹਨ ਦੀਆਂ ਜਿਹੜੀਆਂ ਨਿਸਮ ਕੰਬਲ ਹੋਣਗੀਆਂ 7 ਤਰੀਕ ਜਿਹੜੀ ਹੈ ਅਬਜ਼ਰਵਰ ਸੇ ਬਣਾਨੇ ਰਿਪੋਰਟਾਂ ਜਿਹੜੀਆਂ ਉਹ ਪਾਰਟੀ ਦਫਤਰ ਦੇ ਵਿੱਚ ਆਪਣੇ ਦਸਤਖਤ ਕਰਕੇ ਜਿਹੜੇ ਆ ਉਹ ਜਮ੍ਹਾਂ ਕਰ ਇਸ ਤੋਂ ਬਾਅਦ ਫਿਰ ਸਾਡੀ ਅਸੀਂ ਡੇਟਾ ਬਾਅਦ ਚ ਅਨਾਉਂਸ ਕਰਾਂਗੇ ਉਹ ਫਿਰ ਵਰਕਿੰਗ ਕਮੇਟੀ ਦੀ ਜਿਹੜੀ ਮੀਟਿੰਗ ਹੁੰਦੀ ਹੈ ਫਿਰ ਜਿਹੜਾ ਜਨਰਲ ਡੈਲੀਕੇਟ اجلاس ਹੈ ਉਹ ਹੁੰਦਾ ਉਹ ਜਿਹੜੀਆਂ ਤਰੀਕਾ ਹੈ ਅਸੀਂ ਬਾਅਦ ਦੇ ਵਿੱਚ ਜਿਹੜੀਆਂ ਇਸ ਤੋਂ ਬਾਅਦ ਇਹ ਸਾਰੀ ਪ੍ਰਕਿਰਿਆ ਪਹਿਲਾਂ ਪੜਾਪੂਰਾ ਕਰਨ ਤੋਂ ਬਾਅਦ ਫਿਰ ਨੋਸ ਕਰਾਂ ਸਰੀ ਜੂਨ ਦੇ ਵਿੱਚ ਹੋਏਗਾ ਡੈਲੀਕੇਟ ਨੀ ਚੋਰ ਨਹੀਂ ਅਪ੍ਰੈਲ ਦੇ ਵਿੱਚ ਆਹ ਹੁਣ 1 ਅਪ੍ਰੈਲ ਅੱਜ ਖਤਮ ਹੋਣ ਵਾਲੀ ਹੈ ਮਹੀਨਾ ਹੋ ਤੇ 1 ਤੋਂ 6 ਅਪ੍ਰੈਲ ਤੱਕ ਤੇ 7 ਅਪ੍ਰੈਲ ਨੂੰ ਇਸ ਇੱਥੇ ਜਮ੍ਹਾਂ ਹੋਣੀ ਹੈ ਅਸੀਂ ਇਹ ਵੀ ਨਾਲ ਫੈਸਲਾ ਕਰ ਦਿੱਤਾ ਪਾਰਲੀਮੈਂਟਰੀ ਬੋਰਡ ਨੇ ਕਿ ਜਿਹੜੀ ਵੀ ਕਿਸੇ ਕੋਲੇ ਹੁਣ ਕਈਆਂ ਕੋਲੇ ਕੋਈ 2 4 10 ਕਾਪੀਆਂ ਜਿਹੜੀਆਂ ਹਾਲੇ ਕਿਸੇ ਦੀਆਂ ਜਮ੍ਹਾਂ ਨਹੀਂ ਹੋਈਆਂ ਉਹ ਸਿਰਫ 31 ਤਰੀਕ ਨੂੰ ਸ਼ਾਮ ਦੇ 5 ਵਜੇ ਤੱਕ ਹੀ ਮੌਕਾ ਹੈ ਉਸ ਤੋਂ ਬਾਅਦ ਕਿਸੇ ਦੀ ਫਰਤੀ ਪ੍ਰਵਾਨ ਨਹੀਂ ਕੀਤੀ ਜਾਏ ਇਹ ਬੜਾ ਕਲੀਅਰ ਫੈਸਲਾ ਹੈ ਕਿਉਂਕਿ ਹੁਣ ਜਦੋਂ ਇਲੈਕਸ਼ਨ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਇਨਵਿਟਡ ਕੋਈ ਜਮ੍ਹਾਂ ਪ੍ਰਤੀ ਨਹੀਂ ਕਰਾ ਸਕਦਾ ਇਸ ਕਰਕੇ ਜੇ ਕਿਸੇ ਕੋਲੇ ਕੋਈ ਕਾਪੀਆਂ ਥੋੜੀਆਂ-ਬਹੁਤੀਆਂ ਕਈ ਵਾਰੀ ਬਚੀਆਂ ਹੁੰਦੀਆਂ ਜਿਹਦੇ ਕੋਲ ਵੀ ਕੋ ਕਾਪੀਆਂ ਬਚੀਆਂ ਹੋਈਆਂ ਉਹ ਕਾਪੀਆਂ ਜਿਹੜੀਆਂ ਆਪਣੀਆਂ 31 ਤਰੀਕ ਜਿਹੜੀ ਮੱੱਚਦੀ ਹੈ ਇਸ ਮਹੀਨੇ ਦੀ ਉਹ 5 ਵਜੇ ਤੱਕ ਪਾਰਟੀ ਦੇ ਮੁੱਖ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਦੇ